ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਪੰਜਾਬ ਦਾ ਰਾਜ ਬਦਲ ਦਿਓ।
ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ।
ਮੁਰਦਾਬਾਦ, ਮੁਰਦਾਬਾਦ,
ਇਹਨਾਂ ਨੂੰ ਇਤਰਾਜ਼ ਆ। ਇਤਰਾਜ਼ ਕਿਉਂ? ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਦਾ ਕ੍ਰੈਡਿਟ ਨਾ ਲੈ ਜਾਵੇ। ਸਾਨੂੰ ਇਕੱਲੇ ਵੋਟਾਂ ਦੀ ਕੋਈ ਭੁੱਖ ਨਹੀਂ। ਅਸੀਂ ਪੰਜਾਬ ਦੇ ਗਰੀਬਾਂ ਨਾਲ ਖੜੇ ਆ, ਪੰਜਾਬ ਦੇ ਲੋੜਵੰਦ ਲੋਕਾਂ ਦੇ ਨਾਲ ਖੜੇ ਆ। ਇਹ ਮਾਨ ਸਾਹਿਬ, ਤੁਸੀਂ ਭੁੱਲ ਜਾਓ, ਬੀਜੇਪੀ ਨੂੰ ਤੁਸੀਂ ਭਜਾ ਲੋਗੇ, ਬੀਜੇਪੀ ਨੂੰ ਤੁਸੀਂ ਡਰਾ ਲੋਗੇ, ਬੀਜੇਪੀ ਨੂੰ ਤੁਸੀਂ ਅਰੈਸਟ ਕਰ ਲੋਗੇ। ਤੁਹਾਡੇ ਭੁਲੇਖੇ ਅੱਜ ਦੂਰ ਕਰਨ ਲਈ ਸਾਰੇ ਪੰਜਾਬ ਦੇ ਵਿੱਚ ਤੁਹਾਡੀਆਂ ਅਰਥੀਆਂ, ਤੁਹਾਡੇ ਪੁਤਲੇ, ਤੁਹਾਡੀ ਔਕਾਤ ਸਾਰਿਆਂ ਨੂੰ ਪਬਲਿਕ ਨੂੰ ਦੱਸ ਕੇ ਭਾਰਤੀ ਜਨਤਾ ਵੀ ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਦੋ ਮਿੰਟ ਵਿਚਾਰ ਕੀਤਾ ਜਾਵੇ। ਸੋ ਸਾਰਿਆਂ ਦਾ, ਵਰਕਰਾਂ ਦਾ ਵੀ ਬਹੁਤ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸੇ ਨੇ ਬਾਈਟ ਲੈਣੀ, ਨਾਲ ਹੀ ਲੈ ਲਓ। ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸਾਹਿਬ ਸ਼੍ਰੀ ਸੁਨੀਲ ਜਾਖੜ ਜੀ ਅਤੇ ਸਾਡੇ ਮਾਣਯੋਗ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਦੇ ਵੱਲੋਂ ਕਪੂਰਥਲਾ ਹਲਕੇ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਦੇ ਖਿਲਾਫ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਰੱਖਿਆ ਗਿਆ ਔਰ ਜਿਸ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਅਤੇ ਵਰਕਰ ਸਾਹਿਬਾਨ ਹਾਜ਼ਰ ਆ। ਅਸੀਂ ਜੋ ਤਕਰੀਬਨ ਤਿੰਨ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦੇ ਦਿਸ਼ਾ ਤੇ ਤਹਿਤ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ, ਗਲੀ ਮੁਹੱਲਿਆਂ ਵਿੱਚ ਜਾ ਕੇ ਜੋ ਮੋਦੀ ਸਰਕਾਰ ਦੀਆਂ ਸਕੀਮਾਂ ਆ, ਉਹ ਘਰ ਘਰ ਤੱਕ ਪਹੁੰਚਾ ਰਿਹਾ ਸੀ। ਉਹਨਾਂ ਵਿੱਚ ਭਾਵੇਂ ਕਿਸਾਨ ਸਨਮਾਨ ਨਿਧੀ ਹੋਵੇ, ਭਾਵੇਂ ਉਹ ਆਯੁਸ਼ਮਾਨ ਕਾਰਡ ਹੋਵੇ, ਭਾਵੇਂ ਉਹ ਆਯੁਸ਼ਮਾਨ ਦੇ ਨਾਲ ਸੰਬੰਧਿਤ ਹੋਰ ਵੀ ਕੋਈ ਜਿਹੜੇ ਇਲਾਜ ਆ ਚੱਲਦੇ ਗਰੀਬਾਂ ਦੇ, ਉਹਨਾਂ ਸੰਬੰਧਿਤ ਹੋਣ, ਔਰ ਸਮੁੱਚੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਆ, ਉਹ ਇਸ ਕੰਮ ਵਿੱਚ ਤਕਰੀਬਨ ਤਿੰਨ ਮਹੀਨੇ ਤੋਂ ਲੱਗੇ ਹੋਏ ਆ।
ਪ੍ਰਧਾਨ ਸਾਹਿਬ,
ਔਰ ਭਗਵੰਤ ਮਾਨ ਨੇ ਜਿਹੜਾ ਕਿ ਇੱਕ ਤਾਨਾਸ਼ਾਹੀ ਰਵੱਈਆ ਅਖਤਿਆਰ ਕਰਦੇ ਹੋਏ ਕਿ ਭਾਰਤੀ ਜਨਤਾ ਪਾਰਟੀ ਦੀ ਲੋਕਪ੍ਰਿਯਤਾ ਜਿਹੜੀ ਆ ਉਹ ਪਿੰਡਾਂ ਸ਼ਹਿਰਾਂ 'ਚ ਵੱਧ ਰਹੀ ਆ, ਉਸ ਨੂੰ ਬੰਦ ਕਰਨ ਵਾਸਤੇ ਸਾਡੇ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਕਪੂਰਥਲਾ ਹਲਕੇ ਦੇ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਅਰਥੀ ਫੂਕ ਮੁਜ਼ਾਹਰਾ ਜਿਹੜਾ ਕਰ ਰਹੇ ਆ।
ਪ੍ਰਧਾਨ ਸਾਹਿਬ, ਜਦੋਂ ਕੇਜਰੀਵਾਲ ਸਰਕਾਰ ਆਈ ਸੀ, ਉਹ ਕਹਿੰਦੇ ਇੱਕ ਰੁਪਿਆ ਪੰਜਾਬ ਦਾ ਬਾਹਰ ਨਹੀਂ ਜਾਣ ਦਊਂਗਾ। ਹੁਣ ਬਾਹਰ ਦੇ ਬੰਦੇ ਆ ਕੇ ਪੰਜਾਬ ਦੇ ਸਿਰ ਤੇ ਬਹਾਤੇ, ਕੀ ਚੱਕਰ ਆ?
ਜਿੰਨਾ ਝੂਠ ਆਮ ਆਦਮੀ ਪਾਰਟੀ ਬੋਲ ਸਕਦੀ ਆ, ਅੱਜ ਇਹਨਾਂ ਦਾ ਵਿੱਤ ਮੰਤਰੀ ਹਰਪਾਲ ਚੀਮਾ ਜਿੰਨਾ ਝੂਠ ਬੋਲ ਰਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਵਾਲੇ ਕੋਲ ਸਾਡਾ ਡਾਟਾ ਚੋਰੀ ਕਰ ਲੈਣਗੇ, ਇਹ ਰੋਜ਼ ਹੀ ਲੋਕਾਂ ਦਾ ਡਾਟਾ ਚੋਰੀ ਕਰ ਕਰਕੇ ਦਿੱਲੀ ਲੈ ਕੇ ਜਾਂਦੇ ਆ। ਔਰ ਮੈਂ ਸਮਝਦਾ ਕਿ ਇਸ ਤੋਂ ਵੱਡਾ ਝੂਠ ਕੋਈ ਹੋ ਨਹੀਂ ਸਕਦਾ, ਕਿਉਂਕਿ ਇਹਨਾਂ ਦੇ ਸਿਸੋਦੀਆ ਨੇ ਵੀ ਬਿਆਨ ਦਿੱਤਾ ਸੀਗਾ ਕਿ ਸ਼ਾਮ ਦਾਮ ਦੰਡ ਭੇਦ, ਝੂਠ ਬੋਲੋ, ਕਿਸੇ ਨੂੰ ਲੜਾਈ ਕਰੋ, ਆਪਾਂ ਸਰਕਾਰ ਸਤਾਈ ਚ ਬਣਾਉਣੀ ਆ। ਪਰ ਇਹ ਭੁੱਲ ਜਾਣ, ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਆ ਉਹ ਵੀਹ ਸੌ ਸਤਾਈ ਚ ਪੰਜਾਬ ਚ ਆ ਰਹੀ ਆ ਔਰ ਸਾਡੇ ਮੋਦੀ ਸਰਕਾਰ ਜਿਹੜੀ ਸਕੀਮਾਂ ਆ ਉਹ ਅਸੀਂ ਹਟਾਂਗੇ ਨਹੀਂ, ਘਰ ਘਰ ਲੋਕਾਂ ਤੱਕ ਪਹੁੰਚਾ ਕੇ ਰਹਾਂਗੇ।
ਪਹਿਲੋਂ ਕਿਸਾਨਾਂ ਦੇ ਵਿਰੁੱਧ ਸੀ, ਹੁਣ ਇਹ ਆਮ ਲੋਕਾਂ ਦੇ ਵਿਰੁੱਧ ਹੈ, ਕਾਰਨ ਕੀ ਹੈ?
ਦੇਖੋ ਜੀ, ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈਗਾ। ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਫੇਲ ਫੇਲ ਹੋ ਚੁੱਕਾ, ਫਿਰੌਤੀਆਂ ਮੰਗੀਆਂ ਜਾਣ ਡੀਆਂ, ਰੋਜ਼ ਨੌਜਵਾਨ ਮਾਰੇ ਜਾ ਰਹੇ ਆ। ਔਰ ਜਿਹੜਾ ਹੈਗਾ ਇਹ ਹੁਣ ਭਾਰਤੀ ਜਨਤਾ ਪਾਰਟੀ ਨੂੰ ਦਬਾਉਣਾ ਚਾਹੁੰਦੇ ਆ। ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਆ, ਉਹ ਅੱਗੇ ਨਾਲੋਂ ਹੋਰ ਤਗੜਾ ਹੋ ਕੇ ਜਿਹੜਾ ਉਹ ਲੜਾਈ ਕਰਨ ਵਾਸਤੇ ਤਿਆਰ ਆ। ਭਾਰਤੀ ਜਨਤਾ ਪਾਰਟੀ ਲਓ ਜੀ,
ਜਿੰਦਾਬਾਦ। ਦੀ ਅਰਥੀ, ਭਗਵੰਤ ਮਾਨ ਦੀ ਅਰਥੀ
ਲੈ ਕੇ ਆਓ ਭਾਜੀ। ਚਲੋ, ਭਗਵੰਤ ਮਾਨ ਦੀ ਅਰਥੀ ਜਾ ਰਹੀ ਹੈ ਜੀ।
ਇੱਥੇ ਰੱਖ ਲਓ।
ਭਗਵੰਤ ਮਾਨ ਦੀ ਅਰਥੀ ਜਾ ਰਹੀ ਆ।
ਦੀ ਅਰਥੀ ਜਾ ਰਹੀ ਹੈ।
ਵਕਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਰਿਆਂ ਨੇ ਆਪਣੀ ਆਪਣੀ ਫੁੱਲ ਆਵਾਜ਼ ਨਾਲ ਬੋਲਣਾ ਵਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਕੋਈ ਨਹੀਂ, ਕੋਈ ਨਹੀਂ, ਸਹੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਚਾਹੁੰਦੇ ਆ ਸਾਰੇ ਦੇ ਭਾਈ ਇੱਥੇ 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 ਥੱਲੇ ਬਹਿ ਜਾਓ, ਨਹੀਂ ਬੜੀ ਗੱਲ।
ਚਲੋ ਆ ਫੋਟੋ ਕਰ ਲਓ ਜੀ, ਆ ਫੋਟੋ ਕਰ ਲਓ, ਇਹੀ ਫੋਟੋ ਲਾਓ।
ਹਾਏ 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 ਹਾਏ। ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।